ਦੀ ਰਹਿਣ ਵਾਲੀਆਂ ਆਪਣਾ ਬਾਬੇ ਗੁੱਡੀ ਦਾ ਪਰਿਵਾਰ ਬਾਬੇ ਗੁੱਡੀ ਦਾ ਚੇਲਾ ਮੈਂ ਤੇ ਆਪਣਾ ਅਸੀ ਵਧਾਈ ਵਾਲੇ ਘਰੇ ਵਿਆਹ ਹੋਇਆ ਸੀ ਰਮੰਡੀ ਦੇ ਵਿੱਚ ਅਸੀਂ ਵਧਾਈ ਲੈਣ ਗਏ ਸੀ ਖੁਸ਼ੀ ਦਾ ਮਾਮਲਾ ਸੀ ਉਹਨਾਂ ਦੇ ਘਰ ਦੇ ਵਿੱਚ ਤੇ ਆਪਣਾ ਤੇ ਅਸੀਂ ਵਧਾਈ ਲੈਣ ਗਏ ਸੀ ਤੇ ਇਹ ਸਾਰੇ ਆਪਣਾ ਦੂਸਰੀ ਪਾਰਟੀ ਜਿਹੜੀ ਸਾਰੇ ਇਕੱਠੇ ਹੋ ਕੇ ਆਏ ਸੀ ਤੇ ਆਪਣਾ ਰੌਲਾ phਾਨ ਲੱਗ ਗਿਆ ਤੇ ਰੋਲਾ ਪਾਣ ਲੱਗ ਕੇ ਇਹਨਾਂ ਦੇ ਮੁੰਡਿਆਂ ਨੇ ਆਪਣਾ ਜੋ ਇਹਨਾਂ ਦੇ ਮੁੰਡੇ ਸੀ ਢੋਲਕੀਆਂ ਵਾਲੇ ਮਿੰਟੂ ਤੇ ਆਪਣਾ ਮਿੰਟੂ ਔਰ ਸ਼ਿਸ਼ਦੇ ਇਹ ਸਾਰੇ ਆਪਣਾ ਮਿੰਟੂ ਤੇ ਮਿੰਟੂ ਡਾਂਗ ਲਿਆਇਆ ਕੱਢ ਕੇ ਕੱਪ ਕੱਪ ਆ ਲਿਆਇਆ ਕੱਢ ਕੇ ਤੇ ਆਪਾਂ ਮਾਰ ਗਏ ਆਪਣਾ ਸਾਨੂੰ ਤੇ ਸਾਰੇ ਦੇ ਢੋਲਕੀਆਂ ਦੇ ਗਾਲ ਪੈ ਗਏ ਮੁੰਡਾ ਢੋਲਕਾ ਵਾਲਾ ਸੀ ਜਿਹੜਾ ਮੇਰਾ ਤੇ ਉਹਦੇ ਗਾਲ ਪੈ ਗਏ ਤੇ ਉੱਥੇ ਆਪਣਾ ਵਿਧਾਈ ਵਾਲੇ ਘਰੇ ਸੀ ਸੀਸੀਟੀਵੀ ਸੀ ਕੈਮਰੇ ਲੱਗੇ ਹੋਏ ਨੇ ਸਾਰੇ ਤੇ ਆਪਣਾ ਇਹ ਸਾਰੇ ਆਪਣਾ ਲੈ ਆਏ ਡਾਂਗਾ ਸੋਟੇ ਹਥਿਆਰ ਲੈ ਆਏ ਤੇ ਆਪਣਾ ਤੇ ਅਸੀਂ ਵਿਧਾਈ ਵਾਲੇ ਘਰ ਗਏ ਸੀ ਤੇ ਆ ਗੱਲ ਤੇ ਆ ਬਾਤ ਹੈ ਮੈਂ ਪ੍ਰਸ਼ਾਸਨ ਅੱਗੇ ਮੰਗ ਕਰ ਰਹੀ ਆ ਵੀ ਜੋ ਆਪਣਾ ਬੋ ਵੀ ਮਹੰਤ ਕ੍ਰਿਸ਼ਨਾ ਮਹੰਤ ਇਹ ਸਾਰੀ ਪਾਰਟੀ ਆਪਣਾ ਗੋਲਟੀ ਮਹੰਤ ਇਕੱਠੇ ਹੋ ਕੇ ਆਏ ਨੇ ਜੋ ਮੇਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਠੀਕ ਹੈ ਵਧਾਈ ਵਾਲਿਆਂ ਨੂੰ ਵੀ ਪਤਾ ਆ ਉਹਨਾਂ ਦੇ ਕੈਮਰੇ ਲੱਗੇ ਹੋਏ ਆ ਸਾਰੇ ਜੀ ਮੇਰਾ ਨਾਮ ਹੈ ਜੀ ਵਿਸ਼ਾਕਾ ਮਹੰਤ ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਆ ਦਰਅਸਲ ਕੀ ਮਾਮਲਾ ਹੈ ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ ਸਾਨੂੰ ਮਾਰਿਆ ਕੁੱਟਿਆ ਜਾਂਦਾ ਇਸ ਵਾਰ ਵੀ ਇਹਨਾਂ ਨੇ ਇਦਾ ਕੀਤਾ ਹੈ ਸਾਡਾ ਮਾਰ ਕੁੱਟ ਕੀਤੀ ਹੈ ਬੁਰੇ ਤਰੀਕੇ ਨਾਲ ਸਾਡੇ ਨਾਲ ਦੇਆਂ ਨੂੰ ਜ਼ਖਮੀ ਕੀਤਾ ਆ ਜਜਮਾਨਾਂ ਨਾਲ ਵੀ ਇਹਨਾਂ ਨੇ ਉਹਨਾਂ ਨਾਲ ਵੀ ਬਹੁਤ ਬਤਮੀਜ਼ੀ ਨਾਲੇ ਬਿਹੇਵ ਕੀਤਾ ਇਹਨਾਂ ਨੇ ਸੜਨਾ ਤੱਕਾ ਕੱਢ ਸਾਡੀ ਮੰਗ ਇਹੀ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਕਰਦੇ ਰਹੇਗੇ ਗੁੰਡਾਗਰਦੀ ਇਹਨਾਂ ਦੀ ਚੱਲਦੇ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ ਸਾਨੂੰ ਇਨਸਾਫ ਚਾਹੀਦਾ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਨਹੀਂ ਹੋਵੇਗਾ ਤੇ ਕੀ ਕੀਤਾ ਜਾਵੇਗਾ ਸਾਨੂੰ ਸਿਰਫ ਇਨਸਾਫ ਚਾਹੀਦਾ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਕੰਮ ਕਰਦਾ ਟੁੱਟਦਾ ਤੇ ਇਹਨਾਂ ਨੇ ਅਨਪਛਾਤੇ ਸਾਰਿਆਂ ਨੇ ਆ ਕੇ ਮੇਰੀ ਗੱਲ ਪੈ ਗਈ ਇਹਨਾਂ ਨੇ ਕਾਪੇ ਮਾਰੇ ਨੇ ਸਾਰੇ ਵਧਾਈ ਲੈਣ ਗਏ ਸਾਰੇ ਜਿਮਾਨਾਂ ਨੇ ਫੋਨ ਕੀਤਾ ਕਹਿੰਦੇ ਬਾਬਾ ਜੀ ਵਧਾਈ ਲੈ ਜਾਓ ਤੇ ਅਸੀਂ ਵਧਾਈ ਲੈਣ ਗਏ ਸਾਰੇ ਪਾਰਟੀ ਇਕੱਠੀ ਹੋ ਗਏ ਸਾਡੇ ਘਰ ਪੈ ਗਏ ਉੱਥੇ ਨਾਲ ਉਹਨਾਂ ਸਮਾਨ ਤੋੜਿਆ ਨਾਲੇ ਸਾਡਾ ਨੁਕਸਾਨ ਕੀਤਾ ਮੈਂ ਜੈ ਪ੍ਰਸ਼ਾਸਨ ਨੂੰ ਕੇ ਇਹ ਮੰਗ ਕਰਦੇ ਜੋ ਸੱਚ ਦਾ ਸੱਚ ਹੋ ਪੂਰਾ ਸੱਚ ਕਰਨਾ ਹੈ